ਅੱਜ ਇੱਕ ਬਹੁਤ ਵੱਡੀ ਸਮੱਸਿਆ ਆ ਕਿ ਪੰਜਾਬ ਦੇ ਲੋਕਾਂ ਨੂੰ ਮਿਲਕ ਫੈਡ ਤੇ ਰਾਹੀਂ ਨਕਲੀ ਦੁੱਧ ਪੀਣਾ ਪੈ ਰਿਹਾ ਉਹ ਕਿਸਾਨ ਕਦੇ ਨਕਲੀ ਦੁੱਧ ਨਹੀਂ ਬਣਾਉਂਦਾ ਜਦੋਂ ਡੇਰੀ ਤੇ ਕਲੈਕਸ਼ਨ ਹੁੰਦੀ ਆ ਉਹਦੇ ਬਾਅਦ ਜਦੋਂ ਟਰਾਂਸਪੋਰਟ ਹੁੰਦਾ ਮਿਲਕ ਉਸ ਵੇਲੇ ਉਹ ਨਕਲੀ ਦੁੱਧ ਬਣਾ ਕੇ ਤਾਂ ਸਪਲਾਈ ਹੋ ਰਿਹਾ ਬਿਮਾਰੀ ਵੀ ਫੈਲ ਰਹੀ ਆ ਡੇਰੀ ਤੇ ਵੀ ਅਸਰ ਆ ਰਿਹਾ ਨਕਲੀ ਦੁੱਧ ਮਿਲ ਜਾਂਦਾ ਦੇਰੀ ਨੂੰ ਪੂਰਾ ਰੇਟ ਨਹੀਂ ਮਿਲਦਾ ਸੋ ਇਹ ਬੜੀ ਗੰਭੀਰ ਮਸਲਾ ਇਹਦੇ ਤੇ ਆਪਰ ਨੂੰ ਐਫ ਐਸ ਐਸ ਆਈਏ ਏਆਈ ਤੇ ਤਹਿਤ ਕਾਨੂੰਨ ਆ ਕਿ ਵੀ ਉਹਤੇ ਪਰਚਾ ਹੋਣਾ ਚਾਹੀਦਾ ਪਰਚਾ ਕੀ ਹੈ ਛੋਟਾ ਜਿਹਾ ਜੁਰਮਾਨਾ ਠੀਕ ਹੈ ਜੀ ਬਲਤਾ ਉਹ ਮਿਲੀ ਭੁਗਤਿਆ ਤੇ ਜੇ ਫੜਿਆ ਜਾਵੇ ਤਾਂ ਥੋੜਾ ਜਿਹਾ ਜੁਰਮਾਨਾ ਹੋ ਜਾਂਦਾ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਦਰ ਨੂੰ ਆਪਾਂ ਲੋਕਾਂ ਦੇ ਚੁਣੇ ਹੋ ਨੁਮਾਇੰਦੇ ਆ ऐसे सदन ਚੋਂ ਜਿਹੜਾ ਅਗਲਾ ਸੈਸ਼ਨ ਤੁਸੀਂ ਲਿਆਉਣਾ ਉਹਦੇ ਵਿੱਚ ਆਪਾਂ ਕਾਨੂੰਨ ਬੜਾਈਏ ਕਿ ਉਹ ਸਜ਼ਾ ਘੱਟੋ-ਘੱਟ 8-10 ਸਾਲ ਦੀ ਹੋਵੇ ਤਾਂ ਕਿ ਕੋਈ ਨਕਲੀ ਦੁੱਧ ਨਾ ਬਣਾਵੇ